ਫਸਟ ਇਨਾਮ ਦੇ ਹੱਕਦਾਰ ਹੈ, ਕੀ ਨਾਮ ਹੈ ਬਾਈ ਜੀ? ਕੈਸ ਚੌਧਰੀ ਜੀ। ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ। ਸੋ ਮਨਜੀਤ ਸਿੰਘ ਔਜਲਾ ਦੀ ਬਦੌਲਤ ਸੈਕਿੰਡ ਜੋ ਪ੍ਰਾਈਜ਼ ਹੈ, ਉਹ ਵੀ ਰਾਇਲ ਐਨਫੀਲਡ ਮੋਟਰਸਾਈਕਲ ਹੈ ਜੀ। ਸੋ ਮੁਬਾਰਕਾਂ ਭਰਾਵਾਂ ਨੂੰ। ਕੀ ਨਾਮ ਹੈ ਜੀ? ਰੌਕੀ ਚੌਧਰੀ। ਓਕੇ। ਥਰਡ ਜੋ ਪ੍ਰਾਈਜ਼ ਹੈ ਮੋਟਰਸਾਈਕਲ, ਉਹ ਵੀ
ਹੀਰੋ ਸਪਲੈਂਡਰ।
ਅੱਗੇ ਆ ਗਿਆ ਜੀ ਹੋਂਡਾ ਸਕੂਟੀ। ਉਸ ਤੋਂ ਅੱਗੇ ਫੇਰ ਹੀਰੋ ਦਾ ਮੋਟਰਸਾਈਕਲ ਹੈ ਜੀ। ਉਸ ਤੋਂ ਅੱਗੇ ਫੇਰ ਹੀਰੋ ਦਾ ਮੋਟਰਸਾਈਕਲ ਹੈ ਜੀ। ਉਸ ਤੋਂ ਅੱਗੇ ਫੇਰ ਨੰਬਰ ਵੀ ਲਵਾ ਹਾਂਜੀ, ਜ਼ੀਰੋ ਤਿੰਨ। ਉਸ ਤੋਂ ਅੱਗੇ ਏਜੰਸੀ ਵਿਹਲੀ ਕਰਤੀ ਜੀ ਬਾਈ ਮਨਜੀਤ ਸਿੰਘ ਔਜਲਾ ਜੀ ਨੇ, ਏਜੰਸੀ ਵਿਹਲੀ ਹੋ ਗਈ ਹੈ। eight nine ten, ਦਸ ਮੋਟਰਸਾਈਕਲਾਂ ਦੇ ਜਿਹੜੇ ਪ੍ਰਾਈਜ਼ ਮਨਜੀਤ ਸਿੰਘ ਔਜਲਾ ਜੀ ਨੇ, ਜੋ ਕਿ ਜੰਮੂ ਕੱਪ ਉੱਡਿਆ ਸੀ, ਉਸ ਦੇ ਵਿੱਚ ਦੇਖੋ ਦੋਸਤੋ, ਇੱਕ ਟਾਈਮ ਮੈਨੂੰ ਲੱਗਦਾ ਵੀ ਛੋਟੇ ਸ਼ਹਿਰ ਦੀ ਜਿਹੜੀ ਏਜੰਸੀ ਦੇ ਵਿੱਚ ਵੀ ਇੰਨੇ ਇਨਾਮ ਨਹੀਂ ਹੋਣੇ। ਸੋ ਆਪਦਾ ਉਹ ਕੀਮਤੀ ਸਮਾਂ ਕੱਢ ਕੇ ਅਮਰੀਕਾ ਦੇ ਵਿੱਚੋਂ ਪੈਂਤੀ ਲੱਖ ਰੁਪਏ ਦਾ ਘੱਟੋ ਘੱਟ ਉਹਨਾਂ ਨੇ ਆਪਦਾ ਨੁਕਸਾਨ ਕੀਤਾ ਹੈ, ਸਿਰਫ ਖਿਡਾਰੀ ਵੀਰਾਂ ਪਿੱਛੇ। ਤੇ ਬਹੁਤ ਬਹੁਤ thank you ਕਰਦੇ ਹਾਂ ਜੰਮੂ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਬਹੁਤ ਸ਼ਾਨਦਾਰ ਕਬੂਤਰਬਾਜ਼ੀ ਉਡਾ ਕੇ ਆਪਦੇ ਆਪਦੇ ਇਨਾਮ ਹਾਸਲ ਕੀਤੇ ਆ ਜੀ। ਸੋ ਗਰਮੀ ਬਹੁਤ ਜ਼ਿਆਦਾ ਹੈ। ਸੋ ਇੱਕ ਵੀਰ ਉੱਧਰ ਹੋਰ ਪਿੱਛੇ ਕਰ ਰਿਹਾ, ਬੜੀ ਖੁਸ਼ੀ ਹੈ ਭਰਾਵਾਂ ਨੂੰ। ਸੋ thank you ਆਪਣੇ ਮਨਜੀਤ ਸਿੰਘ ਔਜਲਾ ਜੀ ਦਾ। ਸੋ ਅਗਲੇ ਸਾਲ ਉਹਨਾਂ ਨੇ ਹੋਰ ਵੀ ਅਨਾਉਂਸ ਕੀਤੇ ਇਨਾਮ, ਉਹ ਤੁਹਾਨੂੰ ਜਲਦੀ ਆਪਣੇ YouTube channel ਤੇ ਅ, ਆਪਾਂ ਸ਼ੋਅ ਕਰਾਵਾਂਗੇ। ਸੋ ਕੰਗ੍ਰੈਚੁਲੇਸ਼ਨ ਵੀਰ ਜੀ, ਆਪਦੇ ਆਪਦੇ ਘਰਾਂ ਨੂੰ ਚੱਲੇ ਆ ਜੀ, ਖੁਸ਼ੀਆਂ ਮਨਾ ਰਹੇ ਆ ਵੀਰ ਮੇਰੇ। ਤੇ ਸਾਡਾ ਕਾਲੂ ਭਰਾ ਬੜੀ ਮਿਹਨਤ ਕਰ ਰਿਹਾ ਹੈ ਨਾ, ਅ, ਅੱਜ ਸਵੇਰ ਦਾ ਹੀ ਵੀਡੀਓ ਬਣਾ ਰਿਹਾ ਹੈ। ਸੋ ਕਾਲੂ ਵੀਰ ਸਾਡਾ ਰਾਜਪੁਰਾ, ਦੇਖੋ ਜੀ, ਗਰਮੀ ਬਹੁਤ ਹੈ ਕਹਿੰਦਾ ਕਾਲੂ। ਤੇ ਅ, ਇੱਕ ਵਾਰੀ ਸਾਰੀ ਮਾੜੀ ਜੀ ਹੁਣ ਭਰਾਵਾਂ ਨੂੰ ਕਰ ਦਿਓ। ਬਾਈ ਜੀ, ਆਪਣਾ ਸਾਰੇ ਭਰਾਵਾਂ ਦਾ ਗੁੱਡ ਲੱਕ।